ਇਹ ਕਿਹਨਾ ਫਰੇਮ ਇਸ ਟਾਈਮ ਚ ਰਿਜ਼ਲਟ ਆ ਜਾ। ਕੀ ਹੈਗਾ ਇਹ ਸਾਰਾ ਮਾਮਲਾ? ਅਹ ਦੇਖੋ ਅੱਜ ਮੈਂ ਇੱਥੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਤੁਹਾਨੂੰ ਪ੍ਰੈਸ ਨੂੰ ਸੰਬੋਧਨ ਕਰ ਰਿਹਾ ਹੈਗਾ। ਇਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਦੇ ਦੀ ਆਰਗੇਨਾਈਜ਼ ਕ੍ਰਾਈਮ ਤੇ ਨਸ਼ਿਆਂ ਦੇ ਵਿਰੁੱਧ ਜਿਹੜੀ ਵਚਨਬੱਧਤਾ ਨੂੰ ਦੁਹਰਾਉਣਾ ਹੈ ਕਿ ਸਾਡਾ ਪੰਜਾਬ ਪੁਲਿਸ ਦਾ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਹਦਾਇਤਾਂ ਦੇ ਤੇ ਚਾਹਦੇ ਹੋਏ ਨਸ਼ੇ ਨੂੰ ਤੇ ਆਰਗੇਨਾਈਜ਼ ਕਰਨਾ ਨੂੰ ਜੜਾ ਹੀ ਖਤਮ ਕਰਨ ਤੋਂ ਜਣ ਤੋਂ ਖਤਮ ਕਰਨ ਦਾ ਜਿਹੜਾ ਨਿਸ਼ਚੈ ਹੈ ਅਸੀਂ ਉਹਨੂੰ ਉਸ ਦੀ ਲੜੀ ਦੇ ਵਿੱਚ ਹੀ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਵੀ ਹੈਗੀ ਹੈ। ਢਾਂਗਕੋਟ ਪੁਲਿਸ ਨੇ ਅ ਸ਼ਹੀਦ ਦਲਜਿੰਦਰ ਸਿੰਘ ਢਿੱਲੋਂ ਦੇ ਅ ਸਰਪ੍ਰਸਤੀ ਦੇ ਵਿੱਚ ਇਹਨਾਂ ਦੀ ਟੀਮ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਜਦੋਂ ਇਹਨਾਂ ਨੇ ਇਹਨਾਂ ਨੇ ਜਿਹੜੀ ਬਹੁਤ ਅੱਛੀ ਚੱਜੀ ਕੋਆਰਡੀਨੇਸ਼ਨ ਸੈਂਟਰਲ ਏਜੰਸੀਜ਼ ਨਾਲ ਕਰਕੇ ਜਿਹੜਾ ਟੈਰਰਿਸਟ ਰਿੰਡਾ ਹੈਗਾ ਜਿਹੜਾ ਪਾਕਿਸਤਾਨ ਬੇਸਡ ਹੈਗਾ ਜਿਹੜਾ ਜਿਸ ਨੂੰ ਆਈਐਸਆਈ ਸਪੋਰਟ ਕਰਦੀ ਹੈ ਉਸ ਵੱਲੋਂ ਜਿਹੜੇ ਧੱਕੇ ਗਏ ਜਿਹੜੇ ਪੰਜਾਬ ਹਿੰਦੁਸਤਾਨ ਆਪਣੇ ਪੰਜਾਬ ਦੀ ਟਰੈਕਟਰੀ ਦੇ ਵਿੱਚ ਧੱਕੇ ਗਏ ਜਿਹੜੀ ਹਥਿਆਰਾਂ ਦੀ ਖੇਪ ਹੈ ਉਸ ਨੂੰ ਬਰਾਮਦ ਕਰਨ ਦੇ ਵਿੱਚ ਇਹਨਾਂ ਨੇ ਕਾਮਯਾਬੀ ਹਾਸਲ ਕੀਤੀ ਹੈਗੀ ਹੈ ਪ੍ਰੋਸੀਗ ਸੂਤਰਾਂ ਤੋਂ ਇਹਨਾਂ ਨੂੰ ਇਹ ਖਬਰ ਮਿਲੀ ਸੀ ਕਿ ਜਿਹੜਾ ਟੈਰਰਿਸਟ ਰਿੰਡਾ ਹੈਗਾ ਜਿਹੜਾ ਹੈਗਾ ਉਹਨਾਂ ਨੂੰ ਜਿਹੜੇ ਇੱਥੇ ਪੰਜਾਬ ਦੇ ਵਿੱਚ ਸਰਦੀ ਖੇਤਰ ਦੇ ਵਿੱਚ ਪਠਾਨਕੋਟ ਦੇ ਵਿੱਚ ਅ ਨਰੋਡ ਜਮਲ ਸਿੰਘ ਦੇ ਏਰੀਆ ਦੇ ਵਿੱਚ 11 ਦੀ ਇੱਕ ਖੇਪ ਭੇਜ ਰਿਹਾ ਹੈਗਾ ਜੋ ਉਸ ਦੇ ਸਾਥੀਆਂ ਨੇ ਉਹਨੂੰ ਜਾ ਕੇ ਕੋਈ ਸੈਂਸੇਸ਼ਨਲ ਕ੍ਰਾਈਮ ਕਮਿਟ ਕਰਨਾ ਸੀਗਾ ਸੈਂਟਰਲ ਏਜੰਸੀਜ਼ ਦੇ ਸਹਿਯੋਗ ਨਾਲ ਇਸ ਸਾਰੀ ਖੇਪ ਨੂੰ ਲੋਕੇਟ ਕਰਨ ਦੇ ਵਿੱਚ ਸਾਨੂੰ ਮਦਦ ਮਿਲੀ ਹੈ ਤੇ ਸਾਨੂੰ ਸੈਂਟਰਲ ਏਜੰਸੀਜ਼ ਦਾ ਪੂਰਨ ਸਹਿਯੋਗ ਮਿਲਿਆ ਜਿਸ ਨੂੰ ਬੇਕੂਬੀ ਪਠਾਨਕੁਲ ਪੁਲਿਸ ਨੇ ਤੇ ਐਸਐਸਪੀ ਸਾਹਮਣੇ ਤੇ ਉਹਨਾਂ ਦੇ ਅਫਸਰਾਂ ਨੇ ਡੀਐਸਪੀ ਵਿਪਨ ਕੁਮਾਰ, ਐਸਪੀ ਰਜਿੰਦਰ ਕੁਮਾਰ, ਡੀਐਸਪੀ ਲਖਵਿੰਦਰ, ਸਬ ਇੰਸਪੈਕਟਰ ਗੁਰਦੀਪ ਇਧਰੋਂ ਮੋਹਿਤ ਅਗੇ ਨੇ ਤੇ ਸਬ ਇੰਸਪੈਕਟਰ ਵਿਜੇ ਕੁਮਾਰ ਇਹਨਾਂ ਦੀ ਇੱਕ ਟੀਮਾਂ ਬਣਾਈਆਂ ਗਈਆਂ ਵੱਖ-ਵੱਖ ਟੀਮਾਂ ਤੇ ਇਸ ਨੂੰ ਜਿਹੜੀ ਜਿਹੜਾ ਨਰੋਟ ਜਮਲ ਸਿੰਘ ਦਾ ਏਰੀਆ ਸੀ ਇੱਕ ਸਰਚ ਅਭਿਆਨ ਜਿਹੜਾ ਕੀਤਾ ਗਿਆ ਉਸ ਦੇ ਉੱਤੇ ਇੱਕ ਜਿਹੜੀ ਬਰਾਮਦ ਹੋਈ ਹੈ ਜਿਸ ਦੇ ਵਿੱਚ ਤਿੰਨ ਸਲਟਾਂ ਤੇ ਨਾਲ ਉਹਨਾਂ ਦੇ ਪੰਜ ਮੈਗਜ਼ੀਨ ਹੈਗੇ ਨੇ ਦੋ ਫੋਰਨ ਮੇਡ ਪਿਸਟਲਜ਼ ਆਗੀਆਂ ਜਿਹੜੀਆਂ 터ਕੀ ਮੇਡ ਤੇ ਇੱਕ ਚਾਈਨਾ ਮੇਡ ਹੈਗੀ ਹੈ ਜਿਸ ਦੇ ਦੋ ਮੈਗਜ਼ੀਨਸ ਨੇ ਨਾਲ ਤੇ 98 ਲਾਈਵ ਕੈਟਰੀਜਸ ਬਰਾਮਦ ਕਰਨ ਦੇ ਵਿੱਚ ਪਠਾਨਕੋਟ ਨੇ ਸਫਲਤਾ ਪ੍ਰਾਪਤ ਕੀਤੀ ਹੈ ਇੱਥੇ ਮੈਂ ਇੱਕ ਜਿਹੜਾ ਚੀਜ਼ ਤੇ ਪਹਿਲੂ ਤੇ ਮੈਂ ਜੋੜ ਦੇਵਾਂਗਾ ਕੀ ਪਠਾਨਕੋਟ ਪੁਲਿਸ ਨੇ ਸੈਂਟਰਲ ਏਜੰਸੀਜ਼ ਨਾਲ ਬਹੁਤ ਹੀ ਅੱਛਾ ਤਾਲਮੇਲ ਕਰਕੇ ਇਸ ਜਿਹੜੀ ਖੇਪ ਦੀ ਜਿਹੜੀ ਬਰਾਮਦਗੀ ਕੀਤੀ ਹੈਗੀ ਹੈ ਤਾਂ ਅਸੀਂ ਉਸ ਤੇ ਪਰਚਾ ਦਰਜ ਕਰਕੇ ਤੇ ਬਰਾਮਦਗੀ ਕਰਕੇ ਪਰਚਾ ਦਰਜ ਕੀਤਾ ਹੈਗਾ ਬਰਾਮਦਗੀ ਕੀਤੀ ਹੈਗੀ ਹੈ ਤੇ ਉਸ ਦੇ ਉੱਤੇ ਅੱਗੇ ਤਤਤੀਸ਼ ਅਸੀਂ ਅੱਗੇ ਲੈ ਕੇ ਜਾਵਾਂਗੇ ਤੇ ਜਿਹੜੇ ਵੀ ਇਸ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਟੈਰਰਿਸਟ ਰਿੰਡਾ ਤੇ ਆਈਐਸਆਈ ਦੇ ਸਪੌਂਸਰਡ ਜਿਹੜੇ ਇਥੇ ਦੇ ਸਾਡੇ ਕਾਲੀਆਂ ਭੇਡਾਂ ਨੇ ਉਹਨਾਂ ਨੂੰ ਅਸੀਂ ਉਹਨਾਂ ਦੀ ਉਹਨਾਂ ਨੂੰ ਬੇਨਕਾਬ ਕਰਾਂਗੇ ਤੇ ਉਹਨਾਂ ਦੇ ਬਰਦਰ ਬੰਦੀ ਵੀ ਰੋਣ ਦੀ ਘਰੋਂ ਵੀ ਚਲੇ ਹਲੇ ਅਸੀਂ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਸੈਂਟਰਲ ਏਜੰਸੀਜ਼ ਦੀ ਕੋਆਰਡੀਨੇਸ਼ਨ ਨਾਲ ਪਠਾਨਕੋਟ ਪੁਲਿਸ ਨੇ ਇਹ ਹਥਿਆਰਾਂ ਦੀ ਬਰਾਮਦਗੀ ਕੀਤੀ ਹੈਗੀ ਹੈ ਐਫਆਈਆ ਦਰਜ ਕਰਕੇ ਮਤਲਬ ਸਾਰਾ ਅਫਰ ਦਰਜ ਹੋ ਗਈ ਹੈ ਤਫतीश ਰੰਮੀ ਗਈ ਹੈ ਜਿਸ ਤਰ੍ਹਾਂ ਹੀ ਕੋਈ ਕੋਈ ਚੀਜ਼ ਇਹਦੇ ਵਿੱਚ ਅਪਡੇਟ ਹੋਏਗੀ ਆਪਜੀ ਨਾਲ ਸਾਂਝੀ ਕਰ ਦਿੱਤੀ ਜੇ ਇਹ ਕਿੰਨੇ ਬੰਦੇ ਦੇ ਕੋ ਜਿਹੜੇ ਸਾਡੇ ਕੋਲੇ ਸੈਂਟਰਲ ਏਜੰਸੀਸ ਤੋਂ ਇਨਪੁਟ ਸੀਗੀ ਤੇ ਉਹ ਸਾਰੀ ਗੱਲ ਇਹੀ ਹੈ ਕਿ ਇਹ ਆਬਵੀਅਸਲੀ ਜਿਹੜੀ ਕੋਈ ਚੀਜ਼ ਸਰਹੱਦੋਂ ਪਾਰੋਂ ਆਂਦੀ ਹੈ ਤੇ ਉਹ ਕਿਸੇ ਨੂੰ ਡਿਲੀਵਰੀ ਤਾਂ ਹੋਣੀ ਸੀ ਅ ਅਸੀਂ ਉਸੇ ਕਰਕੇ ਇਹ ਐਫ ਆਈ ਆਰ ਕੇ ਜਿਵੇਂ ਮੈਂ ਦੱਸਿਆ ਤਫ਼ਤੀਸ਼ ਡੂੰਘਾਈ ਨਾਲ ਤਫ਼ਤੀਸ਼ ਕਰਾਂਗੇ ਜਿਸ ਇਹਨਾਂ ਨੂੰ ਜਿਹੜੇ ਬੰਦਿਆਂ ਨੂੰ ਇਹ ਜਿਹੜੇ ਇਹਦੇ ਆਰਗੇਨਾਈਜ਼ ਸਾਥੀ ਨੇ ਟੈਰਿਸ ਰਿੰਡੇ ਦੇ ਉਹਨਾਂ ਨੂੰ ਬੇਨਕਾਬ ਕਰਾਂਗੇ ਅਤੇ ਉਨਾ ਬਰੋਦ ਬੰਦੀ ਲੁੜਿੰਦੀ ਕਾਨੂੰਨੀ ਕਾਰੋਬਾਰ ਇਹਦਾ ਕਿੰਨੇ ਦੇਖੋ ਜੇ ਆਪਾਂ ਗੱਲ ਕਰੀਏ ਫਾਜ਼ਲਕਾ ਤੋਂ ਲੈ ਕੇ ਪਠਾਨਕੋਟ ਤੱਕ ਪੰਜਾਬ ਦਾ ਸਰਹੱਦੀ ਖੇਤਰ ਹੈਗਾ ਤੇ ਪਾਕਿਸਤਾਨ ਦੀ ਨਿਰੰਤਰ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਦੇ ਰਾਹੀਂ ਪੰਜਾਬ ਵਿੱਚ ਅਤੇ ਦੇਸ਼ ਵਿੱਚ ਗਰਬੜਈ ਫਲਾਈਏ ਤਾਂ ਪਿੱਛੇ ਜੇ ਸਮੇਂ 'ਚ ਤੁਸੀਂ ਆਪ ਪ੍ਰੈਸ ਵਾਲੇ ਹੋ ਤੇ ਤੁਸੀਂ ਖਬਰਾਂ 'ਚ ਮੀਡੀਆ ਦੇ ਵਿੱਚ ਰਿਪੋਰਟਿੰਗ ਹੁੰਦੀ ਹੈ ਬਹੁਤ ਜ਼ਿਆਦਾ ਡਰੋਨਸ ਦੇ ਰਾਹੀਂ ਇਹ ਜਿਹੜੀਆਂ ਨਸ਼ੇ ਦੀਆਂ ਤੇ ਹਥਿਆਰਾਂ ਦੀਆਂ ਸਪਲਾਈ ਹੋ ਰਹੀ ਹੈ ਸਰਦੋਂ ਪਾਰ ਉਸੇ ਦੇ ਲੜੀ ਦੇ ਵਿੱਚ ਹੀ ਇਹ ਇੱਕ ਕੋਸ਼ਿਸ਼ ਹੈਗੀ ਆ ਜਿਸ ਨੂੰ ਅੱਜ ਪਠਾਨਕੋਟ ਪੁਲਿਸ ਨੇ ਆਪਣੀ ਬੜੀ ਮੁਸਤੈਦੀ ਨਾਲ ਸੈਂਟਰ ਏਜੰਸੀ ਦੀ ਸਹਾਇਤਾ ਨਾਲ ਇਸ ਨੂੰ ناکਾਮ ਕੀਤਾ ਹੈ ਕਿੰਨੇ ਮੈਂ ਤੁਹਾਨੂੰ ਦੱਸਿਆ ਕਿ ਇਹ ਹਲੇ ਸਰ ਖੇਪ ਬਰਾਮਦ ਹੋਈ ਹੈ ਅਸੀਂ ਇਹਦੇ ਵਿੱਚ ਐਫ ਆਈ ਦਰਜ ਕਰਕੇ ਤਤਤੀਸ਼ ਅਸੀਂ ਕਰਾਂਗੇ ਇਸ ਤਰ੍ਹਾਂ ਬਣੀ ਦੀ ਚੋਂ ਹੀ ਹੈ ਜਾਂ ਬਾਰਡਰ ਦੀ ਚੋਂ ਹੀ ਇਹ ਨਰੋਟ ਜਮਲ ਸਿੰਘ ਦੇ ਏਰੀਆ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਹੋਈ ਹੈ ਜਿਹੜਾ ਸਰਹੱਦੀ ਖੇਤਰ ਹੈਗਾ ਉੱਥੋਂ ਬਰਾਮਦ ਹੋਈ ਹੈ ਤੇ ਇਸ ਕਰਕੇ ਅਸੀਂ ਹੁਣ ਤਫ਼ਤੀਸ਼ ਦੇ ਵਿੱਚ ਜਿਸ ਤਰ੍ਹਾਂ ਇਹਨੂੰ ਡੰਗਾਈਲਾ ਤਫ਼ਤੀਸ਼ ਕਰਾਂਗੇ ਹਰ ਪਹਿਲੂ ਤੋਂ ਦੇਖਾਂਗੇ ਉਸਦੇ ਸਾਥੀਆਂ ਨੂੰ ਜਿਹੜੇ-ਜਿਹੜੇ ਉਹਦੇ ਟੱਚ 'ਚ ਸੀਗੇ ਸਾਡੇ ਕੋਲ ਕਾਫੀ ਟੈਕਨੀਕਲ ਇਨਪੁਟ ਤੇ ਸੈਂਟਰਲ ਏਜੰਸੀ ਦਾ ਸਾਨੂੰ ਭਰਪੂਰ ਸਹਿਯੋਗ ਹੈਗਾ ਤਾਂ ਅਸੀਂ ਫਿਰ ਦੇਖਾਂਗੇ ਅਸੀਂ ਇਸ ਤਰ੍ਹਾਂ ਦੇ ਵੈਪਨ ਕਿਸ 종류 ਦਾ ਇੱਕ ਤੁਹਾਨੂੰ ਦੱਸਿਆ ਕਿ ਪਿਸਟਲ ਤੇ ਇੱਕ ਟਰਕੀ ਮੇਡ ਹੈਗੀ ਐ ਇੱਕ ਚਾਈਨੀਜ਼ ਮੇਡ ਹੈਗੀ ਐ ਅਸਾਲਟਾਂ ਜਿਹੜੀਆਂ ਹੈਗੀਆਂ ਬੇਸਿਕਲੀ ਤਾਂ origin ਦਾ ਇਹਨਾਂ ਦਾ ਰਸ਼ੀਆ ਤੋਂ ਹੋਇਆ ਫਿਰ ਪਾਕਿਸਤਾਨ ਦੇ ਪਖਤੂਨ ਵਾਲਾ ਚ ਦਾ ਦੂਜੇ ਪਾਸੇ ਦੜੇ ਦੀਆਂ ਵੀ ਬੰਦੀਆਂ ਹੈਗੀਆਂ ਸੋ ਉਹ ਸਾਰੀ ਜਿਹੜੀ ਹੈਗੀ ਇਹ ਚੀਜ਼ ਅਸੀਂ ਇਹਨੂੰ ਵੈਰੀਫਾਈ ਕਰਾਂਗੇ ਪਰ ਅਸਾਲਟਸ ਹੈਗੀਆਂ ਤਿੰਨ ਅਸਾਲਟਸ ਹੈਗੀਆਂ ਜੋਨਾਂ ਦੀ ਫੋਟੋਗ੍ਰਾਫ ਤੁਹਾਨੂੰ ਉਹਦੇ ਉੱਤੇ ਦਿਖਾ ਦਿੱਤੀ ਹੈ ਤੁਹਾਨੂੰ ਇਨੀਸ਼ੀਅਲੀ ਵੀ ਅਸੀਂ ਤੇ ਜਿਹੜੂ ਨਾਲ ਜੁੜੇ ਨਾ ਮਾਮਲਾ ਜਾਂ ਟੈਰਰਿਸਟ ਮਾਮਲਾ ਨਹੀਂ ਟੈਰਰਿਸਟ ਦੇਖੋ ਬੜੀ ਥਿਨ ਲਾਈਨ ਹੈਗੀ ਹੈ ਆਰਗੇਨਾਈਜ਼ ਕ੍ਰਾਈਮ ਦੀ ਅੱਜ ਕੱਲ ਕਾਫੀ ਜਿਹੜੇ ਪਹਿਲਾਂ ਗੈਂਗਸਟਰ ਸੀ ਉਹ ਡੈਡਿਕਲਾਈਜ਼ ਹੋ ਚੁੱਕੇ ਨੇ ਆਈਐਸਆਈ ਦੀ ਸ਼ੈਤਿ ਕੋਈ ਆਈਐਸਆਈ ਉਹਨਾਂ ਨੂੰ ਆਪਣੇ ਵੱਲ ਆਪਣੀ ਜਿਸ ਤਰ੍ਹਾਂ ਕਹਿੰਦੇ ਫੁੱਟ ਸੋਲਜਰਸ ਬਣਾਉਂਦੀ ਆ ਉਹ ਗਾਂ ਪੰਜਾਬ ਦੇ ਜਿਹੜੇ ਕੋਈ ਨੌਜਵਾਨਾਂ ਨੂੰ ਵਰਗਲਾ ਕੇ ਆਪਾਂ ਨੂੰ ਆਪਣੇ ਫੋਲਡ ਦੇ ਵਿੱਚ ਲੈ ਕੇ ਆਂਦੇ ਨੇ ਪਰ ਇੱਥੇ ਮੈਂ ਸਲਾਹਾ ਕਰਾਂਗਾ ਪਠਾਨਕੋਟ ਪੁਲਿਸ ਨੇ ਵੀ ਇਸ ਤੋਂ ਪਹਿਲਾਂ ਕਿ ਕੋਈ ਤਾਰਾ ਹੁੰਦਾ ਇਹਨਾਂ ਨੇ ਪਹਿਲਾਂ ਹੀ ਇਸ ਜਿਹੜੀ ਹੈਗੀ ਹੈ ਸੈਂਟਰਲ ਏਜੰਸੀ ਦੇ ਸਹਿਯੋਗ ਨਾਲ ਇਸ ਖੇਪ ਨੂੰ ਬਰਾਮਦ ਕਰ ਲਿਆ ਤੇ ਵੀ ਆਰ ਇਨ ਸੇਫ ਹੈਂਡਸ